ਗਿਆਰਾਂ ਤਰੀਕ ਤੀਸਰਾ ਮਹੀਨਾ ਦੋ ਹਜ਼ਾਰ ਪੱਚੀ ਤੇ ਆ ਸਾਰੇ ਜਿੰਨੇ ਬੱਚੇ ਤੁਸੀਂ ਦੇਖ ਰਹੇ ਹੋਗੇ ਕਾਟੂ ਮਾਲ ਦੇ ਵਿੱਚ ਨੇ, ਸਾਰਿਆਂ ਦੇ ਉੱਤੇ ਚਿੱਟੇ ਰੰਗ ਦਾ ਪੇਂਟ ਲਾਤਾ ਤੇ ਵਿੱਚ ਵਿੱਚ ਆਪਾਂ ਕਹਿ ਦਈਏ ਵੀ ਤੋਕੜ ਝੋਟੀਆਂ ਜਿਹੜੀਆਂ ਨਿੱਕੇ ਨਿੱਕੇ ਬੱਚੇ ਤੇ ਜਿਹੜੀਆਂ ਰਿਪੀਟਰ ਹੋ ਜਾਂਦੀਆਂ ਝੋਟੀਆਂ ਤੇ ਇਹ ਕੱਟੇ ਆ ਗਏ, ਇਹ ਵੀ ਕੱਟਾ ਆ ਗਿਆ। ਆਹ ਜਿਹੜੀ ਤੁਹਾਨੂੰ ਝੋਟੀ ਦਿਖਾਵਾਂਗੇ ਨਾ, ਇਹਦੇ ਮਤਲਬ ਆਪਾਂ ਕਹਿ ਸਕਦੇ ਵੀ ਸਿੰਗ ਸੁੰਗ ਤੁਹਾਨੂੰ ਦਿਖਾਉਣੇ ਆ ਤੇ ਝੋਲੀ ਦਿਖਾਉਣਾ ਤੁਹਾਨੂੰ ਪਹਿਲਾਂ ਤਾਂ। ਇਹ ਵੀ ਕੱਟਣ ਦੇ ਵਿੱਚ ਹੈ ਤੇ ਦੇਖੋ ਇਹ ਕੱਟਣ ਦੇ ਵਿੱਚ ਆ ਬਾਈ। ਲਓ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਧਨੌਲਾ ਮੰਡੀ ਗਿਆਰਾਂ ਤਰੀਕ ਤੀਸਰਾ ਮਹੀਨਾ ਦੋ ਹਜ਼ਾਰ ਪੱਚੀ, ਅੱਜ ਤੁਹਾਨੂੰ ਪੂਰੇ ਪਸ਼ੂ ਦਿਖਾਉਣੇ ਆ, ਅੰਦਰ ਦੀ ਵੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਕਿੰਨੇ ਪਸ਼ੂ ਆਏ ਆ। ਘੱਟੋ ਘੱਟ ਹਜ਼ਾਰ ਤੋਂ ਉੱਪਰ ਪਸ਼ੂ ਆਇਆ ਹੋਇਆ ਕਾਟੂ ਮਾਲ ਦੇ ਵਿੱਚ। ਤੁਹਾਨੂੰ ਸਾਰੇ ਪਸ਼ੂਆਂ ਦੀ ਗੱਲਬਾਤ ਡਿਟੇਲ ਪੁੱਛਦੇ ਆ। ਤੁਹਾਡਾ ਕੀ ਰੇਟ ਹੈ ਇਹਦਾ? ਕੀ ਤੁਹਾਨੂੰ ਆਹ ਝੋਟਾ ਦਿਖਾਉਣੇ ਆ ਬਾਈ, ਇਹ ਵੀ ਕਾਟੂ ਮਾਲ ਦੇ ਵਿੱਚ ਆਇਆ। ਆਪਾਂ ਕਹਿ ਸਕਦੇ ਆ ਵੀ ਝੋਟੇ ਬਹੁਤ ਆਏ ਆ ਯਾਰ ਇਸ ਵਾਰ। ਆ ਨੀਲੀ ਰਾਵੀ ਦਾ ਸਾਹਣ ਤੁਸੀਂ ਸਾਹਮਣੇ ਦੇਖ ਸਕਦੇ ਹੋਗੇ, ਪੂਰੀ ਟੌਪ ਕੁਆਲਿਟੀ। ਇਹ ਵੀ ਕੱਟਣ ਦੇ ਵਿੱਚ ਨੇ ਸਾਰੇ ਪਸ਼ੂ ਇਹ। ਬਸ ਤੁਹਾਨੂੰ ਦਿਖਾ ਦਾਂਗੇ ਭਾਈ ਸਾਹਿਬ। ਝੋਟੀ ਬਹੁਤ ਚੰਗੀ ਆ ਬਾਈ, ਦੇਖੋ ਕਿਹਦੇ ਹੀ ਇਹ। ਸਾਨੂੰ ਅੱਜ ਸਾਰੇ ਪਸ਼ੂ ਦਿਖਾਉਣੇ ਆ। ਪਸ਼ੂ ਘੱਟੋ ਘੱਟ ਹਜ਼ਾਰ ਦੋ ਹਜ਼ਾਰ ਤਾਂ ਮੈਨੂੰ ਲੱਗਦਾ ਵੀ ਕਾਟੂ ਮਾਲ ਦੇ ਵਿੱਚ ਆਉਂਦੇ ਨੇਗੇ। ਆ ਵੀ ਛੋਟਾ ਜਿਹਾ ਬੱਚਾ ਕੱਟਣ ਦੇ ਨਾਲ ਮਾਂ ਦੇ ਨਾਲ ਭੇਜਿਆ ਹੋਇਆ ਹੈਗਾ, ਵੇਚਤਾ ਕਿਸੇ ਨੇ। ਤੇ ਆ ਵੀ ਝੋਟੀਆਂ ਸਾਰੀਆਂ ਕਾਟੂ ਦੇ ਵਿੱਚ ਨੇ। ਇਹਦੇ ਵੀ ਮੀਣੀ ਮੈਸ, ਇਹ ਵੀ ਕਾਟੂ ਚ ਆ ਭਰਾਵੋ। ਇਹਦਾ ਪੁੱਛਦੇ ਆ। ਛੋਟੀ ਆ ਬਈ ਆਹ ਆਪਣੀ ਹੈ? ਕਿੰਨਾ ਮੁੱਲ ਆ ਬਈ ਇਹਦਾ?
ਤੇ ਚਾਲੀ ਹਜ਼ਾਰ।
ਚਾਲੀ ਹਜ਼ਾਰ ਰੁਪਈਆ। ਆਹੀ ਆ ਇਕੱਲੀ?
ਹਾਂ, ਦੋ ਨੇ ਇੱਕ ਪਹਿਲੇ।
ਉਹ ਵੀ ਹੈ, ਉਹਦਾ ਪੱਚੀ ਹਜ਼ਾਰ ਰੁਪਈਆ।
ਉਹਦਾ ਪੱਚੀ ਹਜ਼ਾਰ।
ਇਹਦਾ ਸਿੰਗ ਸੁੰਗ ਤਾਂ ਉਹਦਾ ਵੀ ਛੋਟਾ ਜਿਹਾ ਹੀ ਹੈ। ਕੀ ਨੰਬਰ ਆ ਬਾਈ?
ਚੁਰਾਨਵੇਂ ਛੇ ਸੌ ਉਨਤਾਲੀ ਛਪੰਜਾ ਤਿੰਨ ਸੌ ਪੰਜਾਹ।
ਕਿੰਨਾ?
ਚੁਰਾਨਵੇਂ ਛੇ ਸੌ ਉਨਤਾਲੀ ਛਪੰਜਾ ਤਿੰਨ ਸੌ ਪੰਜਾਹ।
ਕਿਹੜਾ ਪਿੰਡ ਆ?
ਕਾਲੇ ਕੇ।
ਕਾਲੇ ਕੀ। ਆਏ ਆਉਂਦੇ ਹੁੰਦੇ ਆ ਸਾਰੇ ਵੀਰ ਆਪਣੇ ਆਪਣੇ ਕੈਂਟਰ ਇੱਥੇ ਕਰਕੇ ਖੜੇ ਤੇ ਉਦੋਂ ਬਾਅਦ ਝੋਟੀਆਂ ਯਾਰ ਕੱਟੀਆਂ ਆਉਂਦੀਆਂ ਬਹੁਤ ਨੇ ਇੱਥੇ। ਤੇ ਆ ਵੀ ਪਤਲੇ ਜਿਹੇ ਪਿੰਡੇ ਦੀ ਕੱਟੀ ਐ। ਸੋਡੀ ਹੈ ਜੀ? ਸੋਡੀਆਂ ਦੋਨੇ? ਕੀ ਰੇਟ ਆ ਬਾਈ ਇਹਦਾ? ਹੈ ਚੌਵੀ ਚੌਵੀ ਹਜ਼ਾਰ।
ਚੌਵੀ ਚੌਵੀ
ਕਿਹੜਾ ਪਿੰਡ ਆ ਬਾਈ?
ਗੱਦਾ ਡੋਬ ਜੀ, ਮਲੋਟ ਕੋਲੇ ਜੀ।
ਗੱਦਾ ਡੋਬ। ਕਿੱਥੇ ਪੈਂਦਾ ਇਹ? ਮਲੋਟ ਕੋਲੇ। ਕੀ ਨੰਬਰ ਨੰਬਰ ਬੋਲਿਓ ਇਹਨਾਂ ਦਾ ਆਪਦਾ।
ਛਿਆਨਵੇਂ ਨੌ ਸੌ ਅਠਾਸੀ ਤਿੰਨ ਜ਼ੀਰੋ ਅਠਤਾਲੀ, ਛਿਆਨਵੇਂ ਨੌ ਸੌ ਅਠਾਸੀ ਤਿੰਨ ਜ਼ੀਰੋ ਅਠਤਾਲੀ।
ਕਿੰਨਾ ਵੀਰੇ? ਠੀਕ ਹੈ ਬਾਈ। ਇਹ ਪਸ਼ੂ ਵੀ ਦੋਨੇ ਕੱਟੀਆਂ ਨੇ, ਪਰ ਕਹਿੰਦੇ ਵੀ ਝੋਟੀਆਂ ਜ਼ਿਆਦਾ ਆਉਂਦੀਆਂ ਗੀਆਂ। ਤੇ ਆ ਵੀ ਨਿੱਕਾ ਜਿਹਾ ਬੱਚਾ ਆ ਭੈਂਸ ਦੇ ਪਿੱਛੇ ਹੈਗਾ।